ਜੀ ਮਿੱਤਰੋ, ਕੀ ਹਾਲ ਚਾਲ ਆ? ਜਿੱਦਾਂ ਕਿ ਮੈਂ ਤਾਂ ਜਾਣਦੀ ਹੋ, ਠੀਕ ਆ? ਤੇ ਆਪਾਂ ਗੱਡੀ 'ਚ ਆ। ਡਰੋ ਨਾ ਡਰੋ ਮੁੰਡੇ, ਫਰੈਂਚੀ ਆ, ਠੀਕ ਆ?
ਕੀ ਹੋ ਗਿਆ?
ਤੁਰਦੀ। ਹਾਂਜੀ ਬਾਈ।
ਮੇਰੀ ਭੈਣ ਦਾ ਵਿਆਹ ਇਮੋਸ਼ਨਲ ਵੀ ਨਹੀਂ ਹੋਣ ਦਿੰਦੇ।
ਹੋਰ ਬਾਈ, ਓਏ ਨਿੱਕੇ, ਕੋਈ ਗੱਲਬਾਤ ਕਰ।
ਸਾਡੇ ਕੁੜੀ ਦਾ ਵਿਆਹ।
ਬਾਈ, ਬਾਈ ਤੂੰ ਯਾਰ ਜਿਹੜਾ ਤੇਰੇ
ਸਾਡੇ ਮੁੰਡੇ ਦਾ ਵਿਆਹ। ਧੋਖੇਬਾਜ਼ ਕਹਿ ਗਈ।
ਇਹਨੂੰ ਗੋਡੇ ਗੋਡੇ ਚਾਅ ਆਏ ਓਏ।
ਸਾਡੇ ਮੁੰਡੇ ਦਾ ਵਿਆਹ।
ਸਾਲਾ ਕੁੜੀ ਦਾ।
ਸਾਡੇ ਮੁੰਡੇ ਦਾ ਵਿਆਹ।
ਓਏ, ਹੱਥ ਖੜੇ ਕਰ ਦੇ। ਨਿੱਕੇ, ਤੇਰਾ ਡੈਡੀ ਗਾਲਾਂ ਤਾਂ ਨਹੀਂ ਕੱਢੀ ਜਾਂਦਾ?
ਉਧਰ ਨੂੰ ਕਰ ਬਾਈ, ਕੱਲੀ ਕੈਮਰਾ ਕਰ ਬਾਈ।
ਕਿੱਧਰ? ਉਹ ਕਿੱਧਰ ਗਏ ਦੋ ਜਣੇ?
ਅੰਦਰ।
ਮਿੱਤਰੋ, ਅੱਜ ਨਿੱਕਾ ਤੁਹਾਨੂੰ ਸ਼ਾਇਰੀ ਸੁਣਾਊਗਾ, ਦੱਸੋ।
ਜਾ ਮੈਨੂੰ ਸ਼ਾਇਰੀ ਕੱਢ ਲੈ।
ਬੰਦ ਕਰ। ਹਾਂ ਵੀ ਹੁਣ ਦੱਸ ਨਿੱਕੇ, ਬੋਲ ਦੋ ਸ਼ਬਦ।
ਕਹਿੰਦਾ ਮੈਨੂੰ ਧੋਖੇਬਾਜ਼ ਕਹਿ ਗਈ ਉਹ।
ਓਏ।
ਕਹਿੰਦਾ ਉਹ ਮੈਥੋਂ ਮੇਰੇ ਪਿਆਰ ਦਾ ਸਬੂਤ ਮੰਗਦੀ ਆ।
ਹਾਏ ਓਏ, ਹਾਏ ਓਏ।
ਕਹਿੰਦਾ ਮੈਂ ਉਹਨੂੰ ਕਹਿੰਦਾ, ਤੂੰ ਅੱਜ ਮੈਥੋਂ ਮੇਰੇ ਪਿਆਰ ਦਾ ਸਬੂਤ ਨਾ ਮੰਗ। ਮੈਂ ਉਹਦਾ ਕਿਸੇ ਹੋਰ ਨਾਲ ਸੌਣਾ ਤੱਕ ਮਾਫ ਕਰਦਾ ਰਿਹਾ।
ਭੋਰਤੀ, ਭੋਰਤੀ, ਭੋਰਤੀ ਬਈ। ਬਈ ਚੰਗੀ ਕਰਕੇ ਭੋਰੀ ਆ, ਬਰੀਕ ਕਰਕੇ ਭੋਰੀ ਆ ਬਈ, ਬਾਹਲੀ ਬਰੀਕ ਕਰਕੇ, ਬਾਹਲੀ ਬਰੀਕ ਕਰਕੇ ਭੋਰੀ ਆ।